ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Jio app five G ਦੀ, ਜਿਹਦੇ ਵਿੱਚ ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਇਹਦੇ ਵਿੱਚ ਪੈਸੇ ਕਿੱਦਾਂ ਐਡ ਕਰੀਦੇ ਆ, ਰੀਚਾਰਜ ਕਿੱਦਾਂ ਕਰੀਦਾ। ਸਭ ਤੋਂ ਪਹਿਲਾਂ ਤੁਸੀਂ ਐਪ ਓਪਨ ਕਰ ਲੈਣਾ ਹੈ I D password ਲਾ ਕੇ। ਉਸ ਤੋਂ ਬਾਅਦ ਸਭ ਤੋਂ ਉੱਪਰਲੀ ਲਾਈਨ ਵਿੱਚ ਚੈਨਲ ਦੇ ਨਾਲ ਰੀਚਾਰਜ ਲਿਖਿਆ ਹੈ, ਇਸ ਉੱਤੇ ਜਾਣਾ ਹੈ। ਰੀਚਾਰਜ 'ਤੇ ਜਾਣ ਤੋਂ ਬਾਅਦ ਤੁਸੀਂ ਕੋਈ ਵੀ ਅਮਾਊਂਟ ਐਡ ਕਰਨੀ ਹੈ ਜਿਹੜੀ ਵੀ ਤੁਸੀਂ ਪਲਾਨ ਵਿੱਚ ਲਾਉਣੀ ਹੈ, ਜਿਵੇਂ ਕਿ ਸੋਲਾਂ ਸੌ ਨੱਬੇ ਦਾ ਪਲਾਨ, ਤੁਸੀਂ ਸੋਲਾਂ ਸੌ ਨੱਬੇ ਸਿਲੈਕਟ ਕਰ ਲੈਣੇ। ਉਸ ਤੋਂ ਬਾਅਦ ਰੀਚਾਰਜ ਸੀ 'ਤੇ ਟਿਕ ਲਾਉਣੀ ਹੈ। ਫਿਰ ਤੁਸੀਂ ਕਨਫਰਮ ਰੀਚਾਰਜ 'ਤੇ ਜਾਣਾ ਹੈ। ਕਨਫਰਮ ਰੀਚਾਰਜ ਜਾਣ ਤੋਂ ਬਾਅਦ ਇਸ ਤਰ੍ਹਾਂ ਤੁਹਾਨੂੰ ਸਕੈਨਰ ਮਿਲੇਗਾ। ਇਸ ਸਕੈਨਰ ਦੇ ਉੱਤੇ ਤੁਸੀਂ ਆਪਣੇ ਫੋਨਪੇ ਵਿੱਚੋਂ ਪੇਮੈਂਟ ਕਰ ਦੇਣੀ ਹੈ। ਫੋਨ ਵਿੱਚੋਂ ਪੇਮੈਂਟ ਕਰਨ ਤੋਂ ਬਾਅਦ ਉਸ ਉੱਤੇ ਤੁਹਾਨੂੰ ਇੱਕ ਯੂ ਪੀ ਆਈ ਨੰਬਰ ਲਿਖਿਆ ਆਏਗਾ। ਯੂ ਪੀ ਆਈ ਨੰਬਰ ਜਾਂ ਯੂ ਟੀ ਆਰ ਨੰਬਰ, ਉਹ ਤੁਸੀਂ ਜਿੱਥੇ ਡਾਇਰੈਕਟ ਟ੍ਰਾਂਸਫਰ ਲਿਖਿਆ, ਇੱਥੇ ਐਰੋ ਤੋਂ ਥੱਲੇ ਕਰਕੇ ਨੀਚੇ ਯੂ ਟੀ ਆਰ ਨੰਬਰ ਲਿਖਿਆ, ਇੱਥੇ ਤੁਸੀਂ ਲਿਖ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਸਬਮਿਟ ਯੂ ਟੀ ਆਰ 'ਤੇ ਕਲਿੱਕ ਕਰ ਦੇਣਾ ਹੈ। ਇਹ ਕਰਨ ਤੋਂ ਬਾਅਦ ਤੁਸੀਂ ਫਿਰ ਬੈਕ ਆ ਜਾਣਾ ਹੈ। ਬੈਕ ਕਰਕੇ ਫਿਰ ਐਪਲੀਕੇਸ਼ਨ ਓਪਨ ਕਰਨੀ ਹੈ ਅਤੇ ਆਪਣਾ ਬੈਲੈਂਸ ਚੈੱਕ ਕਰ ਲੈਣਾ ਹੈ। ਜੇ ਬੈਲੈਂਸ ਐਡ ਨਹੀਂ ਹੁੰਦਾ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਇਸ ਲਈ ਤੁਹਾਨੂੰ ਇੱਕ ਵਾਰੀ ਸਾਈਨ ਆਊਟ ਕਰਕੇ ਦੁਬਾਰਾ ਲੌਗਇਨ ਕਰ ਲਿਓ। ਜੇ ਫਿਰ ਵੀ ਨਾ ਆਵੇ, ਇਸ ਲਈ ਤੁਹਾਨੂੰ ਪਹਿਲਾਂ ਫਾਈਵ ਜੀ ਹੋਮ 'ਤੇ ਆਉਣਾ ਪਏਗਾ। ਇਹ ਪੇਜ ਓਪਨ ਹੋ ਜਾਏਗਾ। ਇਸ ਦੇ ਉੱਪਰ ਤੁਹਾਨੂੰ ਸਭ ਤੋਂ ਉੱਪਰ ਜਿੱਥੇ ਰੀਚਾਰਜ ਹੈ, ਉਸ ਤੋਂ ਅਗਲੇ ਬੰਨੇ ਇੱਕ ਔਨਲਾਈਨ ਲਿਖਿਆ ਹੈ। ਔਨਲਾਈਨ 'ਤੇ ਤੁਸੀਂ ਜਾਣਾ ਹੈ। ਔਨਲਾਈਨ 'ਤੇ ਕਸਟਮਰ ਕੇਅਰ ਨੂੰ ਰਿਕੁਐਸਟ ਪਾਉਣੀ ਹੈ। ਸਭ ਤੋਂ ਪਹਿਲਾਂ ਤੁਸੀਂ ਇੱਕ ਮਾਈ 'ਤੇ ਜਾ ਕੇ ਇਸ ਚੀਜ਼ ਦਾ ਸਕਰੀਨਸ਼ੋਟ ਲੈ ਲਿਓ।
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਣਾ ਫੋਨ ਪੇ ਖੋਲ੍ਹਣਾ ਹੈ। ਫੋਨ ਪੇ ਖੋਲ੍ਹਣ ਤੋਂ ਬਾਅਦ ਜਿੱਥੋਂ ਤੁਸੀਂ ਪੇਮੈਂਟ ਕੀਤੀ ਹੈ, ਜਿੱਦਾਂ ਕਿ ਸੋਲਾਂ ਸੌ ਨੱਬੇ ਪੇਮੈਂਟ ਹੋਈ ਹੈ, ਇਹਦਾ ਸਕਰੀਨਸ਼ੋਟ ਲੈ ਲੈਣਾ ਹੈ। ਸਕਰੀਨਸ਼ੋਟ ਲੈਣ ਤੋਂ ਬਾਅਦ ਫਿਰ ਐਪ ਵਿੱਚ ਆ ਜਾਣਾ ਹੈ। ਐਪ ਵਿੱਚ ਆਉਣ ਤੋਂ ਬਾਅਦ ਤੁਸੀਂ ਫਾਈਵ ਜੀ ਹੋਮ 'ਤੇ ਆਉਣਾ ਹੈ। ਉਸ ਤੋਂ ਬਾਅਦ ਔਨਲਾਈਨ ਉੱਤੇ ਕਲਿੱਕ ਕਰਨਾ ਹੈ। ਔਨਲਾਈਨ ਕਲਿੱਕ ਕਰਨ ਤੋਂ ਪਹਿਲਾਂ ਜ਼ਰੂਰੀ ਇਹ ਹੈ ਕਿ ਤੁਹਾਡੇ ਫੋਨ ਵਿੱਚ ਟੈਲੀਗ੍ਰਾਮ ਐਪ ਇੰਸਟਾਲ ਹੋਣਾ ਚਾਹੀਦਾ ਹੈ। ਜੇ ਤੁਹਾਡੇ ਆਲਰੇਡੀ ਇੰਸਟਾਲ ਹੈ, ਤੁਸੀਂ ਔਨਲਾਈਨ 'ਤੇ ਜਾ ਕੇ ਸਿਰਫ ਟੈਲੀਗ੍ਰਾਮ ਖੁੱਲ੍ਹ ਜਾਏਗਾ। Jio five G ਉਹਨਾਂ ਦਾ ਆਪਣਾ ਚੈਨਲ ਹੈ, ਇਸ ਉੱਤੇ ਤੁਸੀਂ ਰਿਕੁਐਸਟ ਪਾਉਣੀ ਹੈ। ਤੁਸੀਂ ਆਪਣੇ ਦੋਨੋਂ ਸਕਰੀਨਸ਼ੋਟ ਇਸ ਉੱਤੇ ਸੈਂਡ ਕਰ ਦੇਣੇ ਹੈ, ਜਿਹਦੇ ਵਿੱਚ ਪੇਮੈਂਟ ਕੀਤੀ ਹੈ, ਜਿਹੜਾ I D ਦਾ ਤੁਹਾਡਾ ਮੋਬਾਈਲ ਨੰਬਰ ਸ਼ੋਅ ਹੋ ਰਿਹਾ ਅਤੇ ਬੈਲੈਂਸ ਸ਼ੋਅ ਹੋ ਰਿਹਾ, ਉਹ ਭੇਜ ਦੇਣਾ ਹੈ। ਥੱਲੇ ਲਿਖ ਦੇਣਾ ਮਨੀ ਨੋਟ ਰਿਸੀਵਡ। ਕੁਝ ਸਮੇਂ ਬਾਅਦ ਤੁਹਾਨੂੰ ਰਿਪਲਾਈ ਆ ਜਾਏਗਾ। ਦਸ ਪੰਦਰਾਂ ਮਿੰਟ ਜਾਂ ਇੱਕ ਘੰਟੇ ਵਿੱਚ ਤੁਹਾਡੇ ਅਕਾਊਂਟ ਵਿੱਚ ਬੈਲੈਂਸ ਅਪਡੇਟ ਹੋ ਜਾਏਗਾ। ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।